ਜੇਕਰ ਤੁਸੀਂ ਆਪਣੀ ਉਮਰ ਤੋਂ ਪਹਿਲਾਂ ਹੀ ਬੁੱਢੇ ਨਹੀਂ ਹੋਣਾ ਚਾਹੁੰਦੇ ਤਾਂ ਤੁਹਾਨੂੰ ਆਪਣੀਆਂ ਇਹ 6 ਆਦਤਾਂ ਸੁਧਾਰਨੀਆਂ ਹੀ ਪੈਣਗੀਆਂ, ਨਹੀਂ ਤਾਂ ਇਹ ਤੁਸੀਂ ਤਿਆਰ ਰਹੋ ਕਿ ਘੱਟ ਉਮਰ ਦੇ ਵਿੱਚ ਹੀ ਤੁਹਾਡੇ ਚਿਹਰੇ ਤੋਂ ਤੁਹਾਡਾ ਬੁਢਾਪਾ, ਤੁਹਾਡੀ ਬਾਡੀ ਤੋਂ ਤੁਹਾਡਾ ਬੁਢਾਪਾ ਝਲਕਣ ਹੀ ਵਾਲਾ ਹੈ। ਤੇ ਖੁਦ ਨੂੰ ਫਿਟ ਰੱਖਣ ਲਈ ਔਰ ਆਪਣੀ ਉਮਰ ਤੋਂ ਵੀ ਜ਼ਿਆਦਾ ਯੰਗ ਰੱਖਣ ਦੇ ਲਈ ਤੁਹਾਨੂੰ ਕਿਹੜੀਆਂ ਆਦਤਾਂ ਤੋਂ ਜ਼ਰੂਰ ਉਹਨਾਂ ਨੂੰ ਬਿਹਤਰ ਕਰਨਾ ਪਏਗਾ ਹੀ, ਇਸ ਉੱਪਰ ਆਪਾਂ ਅੱਜ ਗੱਲ ਕਰਾਂਗੇ। ਤਾਂ ਨੋਟ ਜ਼ਰੂਰ ਕਰ ਲਓ, ਸੁਣਨਾ ਨਹੀਂ ਹੈ, ਆਪਣੀ ਲਾਈਫ ਦੇ ਵਿੱਚ ਇਹਨਾਂ ਨੂੰ ਅਪਣਾਉਣਾ ਵੀ ਤੁਸੀਂ ਜ਼ਰੂਰ ਹੈ। ਹੌਲੀ ਹੌਲੀ ਤੁਹਾਨੂੰ ਆਦਤ ਪੈ ਜਾਏਗੀ, ਸ਼ੁਰੂ ਵਿੱਚ ਚਾਹੇ ਔਖਾ ਲੱਗੇ, ਕਿਉਂਕਿ ਇਸ ਦੇ ਵਿੱਚ ਸਾਡਾ ਟੇਸਟ ਵੀ ਜੁੜਿਆ ਹੋਇਆ ਹੈ, ਸਾਡਾ ਲਾਈਫ ਸਟਾਈਲ ਵੀ ਜੁੜਿਆ ਹੋਇਆ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤਾਂ ਫਾਸਟ ਫੂਡ ਤੁਹਾਨੂੰ ਛੱਡਣਾ ਹੀ ਪਏਗਾ। ਜਿੰਨਾ ਵੀ ਪ੍ਰੋਸੈਸਡ ਫੂਡ ਅਸੀਂ ਖਾਂਦੇ ਹਾਂ, ਫਰਾਈ ਫੂਡ ਖਾਂਦੇ ਹਾਂ, ਰਿਫਾਈਨਡ ਚੀਜ਼ਾਂ ਖਾ ਰਹੇ ਹਾਂ, ਬੇਕਰੀ ਪ੍ਰੋਡਕਟਸ ਖਾ ਰਹੇ ਹਾਂ, ਇਹ ਸਭ ਤੁਹਾਨੂੰ ਬੁਢਾਪੇ ਵੱਲ ਲੈ ਕੇ ਜਾ ਰਹੀਆਂ ਨੇ। ਟੇਸਟ ਸਾਨੂੰ ਬਹੁਤ ਲੱਗਦਾ ਹੈ, ਖਾਏ ਬਿਨਾ ਜੋ ਹੈ ਦਿਨ ਕਈ ਵਾਰ ਪੂਰਾ ਨਹੀਂ ਹੁੰਦਾ। ਕਈਆਂ ਨੂੰ ਤਾਂ ਬਸ ਕ੍ਰੇਵਿੰਗਸ ਹੋਣੀਆਂ ਸ਼ੁਰੂ ਹੋ ਜਾਂਦੀਆਂ, ਕਈਆਂ ਦਾ ਤਾਂ ਟਾਈਮ ਹੀ ਫਿਕਸ ਹੈ ਕਿ ਬਸ ਸ਼ਾਮ ਦੇ 5 ਵਜ ਗਏ, ਮੈਂ ਤਾਂ ਮੋਮੋਸ ਖਾਣੇ ਹੀ ਹੈ ਜਾਂ ਫਿਰ ਮੈਂ ਤਾਂ ਬਰਗਰ ਖਾਣਾ ਹੀ ਹੈ ਜਾਂ ਜਿਹੜੀ ਵੀ ਤੁਹਾਡੀ ਫੇਵਰੇਟ ਚੀਜ਼ ਹੈ। ਸੋ ਤੁਹਾਨੂੰ ਫਾਸਟ ਫੂਡ ਨੂੰ ਛੱਡਣਾ ਹੀ ਪਏਗਾ। ਇਹ ਫਰਾਈ ਚੀਜ਼ਾਂ ਜਿੰਨੀਆਂ ਵੀ ਨੇ ਬਹੁਤ ਜ਼ਿਆਦਾ ਹਾਨੀਕਾਰਕ ਨੇ। ਜਿੰਨਾ ਵੀ ਅਸੀਂ ਬੇਕਰੀ ਪ੍ਰੋਡਕਟ ਖਾ ਰਹੇ ਹਾਂ, ਇਹ ਸਾਰਾ ਤੁਹਾਡੇ ਲਈ ਬਹੁਤ ਹਾਨੀਕਾਰਕ ਹੈ। ਕਦੇ ਹੋ ਗਿਆ ਤੁਹਾਨੂੰ ਖਾਣਾ ਪਿਆ, it's okay, but regular ਸਾਨੂੰ ਇਹ ਚੀਜ਼ਾਂ ਨਹੀਂ ਖਾਣੀ ਚਾਹੀਦੀਆਂ। ਇਸ ਦੀ ਜਗ੍ਹਾ ਹੈਲਦੀ ਹੈਬਿਟਸ ਤੁਸੀਂ ਜ਼ਰੂਰ ਅਪਣਾਓ। ਤੁਸੀਂ ਫਰੂਟ ਖਾ ਸਕਦੇ ਹੋ, ਚੰਗੇ ਸੈਲਡਸ ਖਾ ਸਕਦੇ ਹੋ। ਸੁਣਨ ਨੂੰ ਇਹ ਲੱਗਦਾ ਹੈ ਕਿ ਕਈਆਂ ਨੂੰ ਇਹ ਚੀਜ਼ਾਂ ਬਹੁਤ ਬੋਰਿੰਗ ਲੱਗਦੀਆਂ, ਪਰ ਇੱਕ ਵਾਰ ਜਦ ਤੁਸੀਂ ਖਾਣਾ ਸ਼ੁਰੂ ਕਰੋਗੇ, ਤੁਹਾਡੀ ਬਾਡੀ ਤੁਹਾਨੂੰ ਰਿਜ਼ਲਟ ਦਿਖਾਏਗੀ ਤਾਂ ਤੁਹਾਨੂੰ ਲੱਗੇਗਾ ਕਿ ਯੈਸ, ਅੱਜ ਤੱਕ ਮੈਂ ਐਵੇਂ ਕਿਉਂ ਨਹੀਂ ਕਰਕੇ ਦੇਖਿਆ। ਅਗਲੀ ਆਪਾਂ ਗੱਲ ਕਰ ਲੈਂਦੇ ਹਾਂ ਜੀ, ਤਾਂ ਜੋ ਵੀ ਕੋਈ ਸਿਗਰਟ ਸਮੋਕਿੰਗ ਦੀ ਆਪਾਂ ਗੱਲ ਕਰਦੇ ਹਾਂ, ਕੋਈ ਅਲਕੋਹਲ ਜਾਂ ਡਰਿੰਕ ਕਰਦੇ ਨੇ, ਉਹਨਾਂ ਨੂੰ ਵੀ ਇਹ ਚੀਜ਼ਾਂ ਛੱਡਣੀਆਂ ਹੀ ਪੈਣਗੀਆਂ, ਕਿਉਂਕਿ ਇਸ ਦੇ ਨਾਲ ਸਿਰਫ ਔਰ ਸਿਰਫ ਤੁਹਾਨੂੰ ਕਾਰਬਸ ਹੀ ਮਿਲ ਰਹੇ ਆ ਢੇਰ ਸਾਰੇ, ਕਾਰਬੋਹਾਈਡਰੇਟਸ, ਕਿਉਂਕਿ ਅਲਕੋਹਲ ਦੇ ਵਿੱਚ ਹੁੰਦੇ ਆ ਢੇਰ ਸਾਰੇ। ਅਗਰ ਆਪਾਂ ਸਿਗਰਟ ਸਮੋਕਿੰਗ ਦੀ ਗੱਲ ਕਰ ਲਈਏ ਤਾਂ ਇਹ ਤੁਹਾਨੂੰ ਅੰਦਰੋਂ ਖਰਾਬ ਹੀ ਕਰ ਰਹੀਆਂ ਨੇ ਚੀਜ਼ਾਂ। ਤੁਸੀਂ ਕੁਝ ਵੀ ਹੈਲਦੀ ਚੀਜ਼ ਖਾਓਗੇ ਨਾ, ਉਸਦਾ ਬੈਨੀਫਿਟ ਤੁਹਾਨੂੰ ਇਹਨਾਂ ਚੀਜ਼ਾਂ ਕਰਕੇ ਮਿਲ ਹੀ ਨਹੀਂ ਸਕੇਗਾ। ਕਿਉਂਕਿ ਅਗਰ ਆਪਾਂ ਡਰਿੰਕ ਦੀ ਗੱਲ ਕਰ ਲਈਏ, ਸਾਡਾ ਜਿਹੜਾ ਲੀਵਰ ਹੈ ਉਹ ਟੌਕਸਿਨਸ ਨੂੰ ਰਿਮੂਵ ਕਰਦਾ ਸਾਡੀ ਬਾਡੀ ਚੋਂ, ਤੇ ਅਲਕੋਹਲ ਹੈ ਜਿਹੜੀ, ਇਸ ਨੂੰ ਵੀ ਉਹ ਇੱਕ ਟੌਕਸਿਨ ਦੀ ਤਰ੍ਹਾਂ ਹੀ ਦੇਖਦਾ ਹੈ। ਤੇ ਸਾਡਾ ਜਿਹੜਾ ਲੀਵਰ ਹੈ, ਇਸ ਦੀ ਬਜਾਏ ਕਿ ਚੰਗੇ ਐਂਜ਼ਾਈਮ ਸਾਡੀ ਬਾਡੀ ਲਈ ਬਣਾਏ, ਉਹ ਸਿਰਫ ਇਹਨਾਂ ਟੌਕਸਿਨਸ ਨੂੰ ਹੀ ਬਾਡੀ ਚੋਂ ਰਿਮੂਵ ਕਰਦਾ ਕਰਦਾ ਥੱਕ ਜਾਂਦਾ ਹੈ। ਔਰ ਇੰਨਾ ਜ਼ਿਆਦਾ ਤੁਸੀਂ ਉਸ ਨੂੰ ਓਵਰਲੋਡ ਕਰ ਦਿੰਦੇ ਹੋ, ਇੰਨਾ ਜ਼ਿਆਦਾ ਉਹਨੂੰ ਕੰਮ ਦਿੰਦੇ ਹੋ ਟੌਕਸਿਨ ਬਾਹਰ ਕਰਨ ਦਾ, ਥੱਕ ਕੇ ਜੋ ਹੈ ਫੈਟੀ ਲੀਵਰ ਦੀ ਵੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਤੁਸੀਂ ਕੋਈ ਵੀ ਸਿਗਰਟ ਸਮੋਕਿੰਗ ਕਰਦਾ ਹੈ, ਡਰਿੰਕ ਕਰਦੇ ਹੋ, ਅਲਕੋਹਲ ਹੈ, ਇਹਨਾਂ ਸਭ ਚੀਜ਼ਾਂ ਤੋਂ ਵੀ ਤੁਹਾਨੂੰ ਦੂਰ ਰਹਿਣਾ ਹੀ ਪਏਗਾ, ਕਿਉਂਕਿ ਜਦੋਂ ਸਾਡਾ ਲੀਵਰ ਸਹੀ ਕੰਮ ਨਹੀਂ ਕਰੇਗਾ, ਫੰਕਸ਼ਨਿੰਗ ਸਹੀ ਨਹੀਂ ਹੋਏਗੀ, ਬਾਡੀ ਦਾ ਪੂਰਾ ਸਿਸਟਮ ਸਲੋ ਹੋ ਜਾਂਦਾ ਹੈ ਤੇ ਇਹ ਸਾਡੇ ਜੋ ਹੈ ਏਜਿੰਗ ਵੱਲ ਤੁਸੀਂ ਵਧਣ ਲੱਗਦੇ ਹੋ, ਤੁਹਾਡੀ ਉਮਰ ਤੋਂ ਜ਼ਿਆਦਾ ਬੁਢਾਪਾ ਤੁਹਾਡੇ ਚਿਹਰੇ ਤੋਂ ਦਿਖਣਾ ਸ਼ੁਰੂ ਹੋ ਜਾਂਦਾ। ਇਸ ਲਈ ਤੁਹਾਨੂੰ ਇੱਥੇ ਇਸ ਚੀਜ਼ ਦਾ ਵੀ ਧਿਆਨ ਜ਼ਰੂਰ ਰੱਖਣਾ ਹੀ ਪਏਗਾ। ਅਗਲੀ ਆਪਾਂ ਗੱਲ ਕਰੀਏ, ਅੱਜ ਕੱਲ੍ਹ ਹਰੇਕ ਦਾ ਲਾਈਫ ਸਟਾਈਲ ਹੈ, ਜਿੱਥੇ ਜਿੱਥੇ ਵੀ ਬੈਠੇ ਆ ਨਾ, ਘੰਟਿਆਂ ਘੰਟਿਆਂ ਤੱਕ ਅਸੀਂ ਉੱਥੇ ਬੈਠੇ ਕੰਮ ਕਰਦੇ ਰਹਿੰਦੇ ਆ। ਅਗਰ ਆਪਾਂ ਆਫਿਸ ਦੀ ਗੱਲ ਕਰੀਏ, ਵਰਕਲੋਡ ਇੰਨਾ ਜ਼ਿਆਦਾ ਹੁੰਦਾ ਕਿ ਕੰਟੀਨਿਊ ਕਈ ਘੰਟੇ ਕੰਮ ਕਰਦੇ ਕਰਦੇ ਪਤਾ ਹੀ ਨਹੀਂ ਚੱਲਦਾ ਸਵੇਰ ਤੋਂ ਲੈ ਕੇ ਸ਼ਾਮ ਕਦੋਂ ਹੋ ਗਈ। ਤਾਂ ਇਹ ਵੀ ਜੋ ਹੈ ਤੁਹਾਡੀ ਮਾੜੀ ਆਦਤ ਹੈ, ਇਸ ਨੂੰ ਛੱਡਣਾ ਪਏਗਾ। ਹੁਣ ਮੈਂ ਇਹ ਨਹੀਂ ਤੁਹਾਨੂੰ ਕਹਿ ਰਹੀ ਕਿ ਤੁਸੀਂ ਆਪਣਾ ਕੰਮ ਨਾ ਕਰੋ, ਕੰਮ ਤੁਸੀਂ ਜ਼ਰੂਰ ਕਰਨਾ, ਪਰ ਘੰਟੇ ਡੇਢ ਘੰਟੇ ਦੀ ਵਿੱਚ ਕੰਮ ਕੰਟੀਨਿਊ ਕਰ ਰਹੇ ਹੋ, ਥੋੜਾ ਉੱਠੋ, ਹਲਕਾ ਜਿਹਾ ਤੁਰੋ ਫਿਰੋ ਜਾਂ ਮਾੜਾ ਜਿਹਾ ਖਿੜਕੀ ਕਿਤੇ ਬਾਹਰ ਤੁਹਾਡੇ ਆਫਿਸ ਵਿੱਚ ਹੈ, ਉੱਥੋਂ ਖੋਲ ਕੇ ਬਾਹਰ ਦੇਖੋ, ਦੂਰ ਤੱਕ ਜ਼ਰੂਰ ਦੇਖੋ ਤਾਂ ਕਿ ਤੁਹਾਡੀ ਅੱਖਾਂ ਦੀ ਐਕਸਰਸਾਈਜ਼ ਵੀ ਹੋਏ। ਥੋੜਾ ਚੱਲੋਗੇ, ਤੁਹਾਡੀ ਬਲੱਡ ਸਰਕੂਲੇਸ਼ਨ ਸਹੀ ਹੋ ਪਾਏਗੀ, ਤਾਂ ਤੁਹਾਡੀ ਬਾਡੀ ਵਿੱਚ ਥੋੜੀ ਤੁਹਾਨੂੰ ਫਰੈਸ਼ਨੈਸ ਵੀ ਫੀਲ ਹੋਏਗੀ, ਕਿਉਂਕਿ ਬਲੱਡ ਸਰਕੂਲੇਸ਼ਨ ਪੂਰੀ ਸਹੀ ਰਹੇਗੀ ਤਾਂ ਹੀ ਤੁਸੀਂ ਆਪਣੇ ਸਾਰੇ ਆਰਗਨਸ ਨੂੰ ਹੈਲਦੀ ਰੱਖ ਪਾਓਗੇ ਔਰ ਤਾਂ ਹੀ ਤੁਸੀਂ ਯੰਗ ਵੀ ਦਿਖ ਪਾਓਗੇ। ਨਹੀਂ ਤਾਂ ਬੈਠੇ ਬੈਠੇ ਐਵੇਂ ਹੀ ਤੁਹਾਡਾ ਬੁਢਾਪਾ ਤੁਹਾਡੇ ਨਾਲ ਆਉਣ ਹੀ ਵਾਲਾ ਹੈ। ਸੋ ਖੁਦ ਨੂੰ ਹੈਲਦੀ ਰੱਖਣ ਲਈ, ਯੰਗ ਰੱਖਣ ਦੇ ਲਈ ਤੁਹਾਨੂੰ ਆਪਣਾ ਥੋੜੀ ਥੋੜੀ ਬ੍ਰੇਕ ਦੇਣੀ ਪਏਗੀ। ਕੰਮ ਕਰਦੇ ਕਰਦੇ ਥੋੜਾ ਉੱਠੋ, ਥੋੜਾ ਟਹਿਲੋ, ਅਗੇਨ ਫਿਰ ਤੁਸੀਂ ਆਪਣਾ ਕੰਮ ਜੋ ਹੈ ਕੰਟੀਨਿਊ ਕਰ ਸਕਦੇ ਹੋ। ਅਗਲੀ ਇੱਕ ਮਾੜੀ ਆਦਤ ਕਈਆਂ ਦੇ ਵਿੱਚ, ਅੱਜਕੱਲ ਵੈਸੇ ਬਹੁਤ ਲੋਕ ਅਵੇਅਰ ਨੇ ਕਿ ਸਾਨੂੰ ਚੰਗੀ ਮਾਤਰਾ ਵਿੱਚ ਡੇਲੀ ਪਾਣੀ ਪੀਣਾ ਚਾਹੀਦਾ ਹੈ। ਹਾਈਡਰੇਟ ਤੁਸੀਂ ਆਪਣੀ ਬਾਡੀ ਨੂੰ ਜ਼ਰੂਰ ਰੱਖਣਾ ਹੈ, ਕਿਉਂਕਿ ਅਗਰ ਡੀਹਾਈਡਰੇਸ਼ਨ ਹੋ ਜਾਂਦੀ ਹੈ ਬਾਡੀ ਵਿੱਚ ਤਾਂ ਉਸ ਦੇ ਨਾਲ ਵੀ ਤੁਹਾਡੀ ਸਕਿਨ ਜੋ ਹੈ ਬੜੀ ਬੇਜਾਨ, ਰੁੱਖੀ ਹੋ ਜਾਂਦੀ ਹੈ, ਚਿਹਰਾ ਢਲਿਆ ਢਲਿਆ ਉਹ ਨਾਲ ਹੀ ਫੀਲ ਹੋਣਾ ਸ਼ੁਰੂ ਹੋ ਜਾਂਦਾ ਹੈ। ਗਰਮੀਆਂ ਨੇ, ਪਾਣੀ ਦੀ ਬੋਟਲ ਤਾਂ ਆਪਣੇ ਨਾਲ ਹੀ ਹਮੇਸ਼ਾ ਰੱਖੋ ਔਰ ਅਗਰ ਹੋਰ ਅੱਛਾ ਹੋ ਸਕੇ ਤਾਂ ਅੱਜ ਕੱਲ੍ਹ ਤਾਂ ਬਹੁਤ ਅੱਛਾ ਹਰ ਕੋਈ ਅਵੇਅਰ ਹੈ ਕਿ ਆਪਣੀ ਪਾਣੀ ਵਾਲੀ ਬੋਟਲ ਦੇ ਵਿੱਚ ਤੁਸੀਂ ਪੁਦੀਨੇ ਦੇ ਪੱਤੇ, ਧਨੀਏ ਦੇ ਪੱਤੇ ਜਾਂ ਕਈ ਖੀਰਾ ਵੀ ਕੱਟ ਕੇ ਵਿੱਚ ਪਾ ਕੇ ਰੱਖਦੇ ਨੇ। ਉਸ ਦੇ ਨਾਲ ਕੀ ਹੈ, ਜਿੰਨੇ ਵੀ ਉਸ ਚੀਜ਼ ਦੇ ਵਿੱਚ ਵਿਟਾਮਿਨਸ ਨੇ, ਵਿਟਾਮਿਨ ਬੀ ਹੈ, ਵਿਟਾਮਿਨ ਏ ਹੈ, ਵਿਟਾਮਿਨ ਸੀ, ਉਹ ਪਾਣੀ ਦੇ ਵਿੱਚ ਆ ਜਾਂਦਾ, ਤਾਂ ਤੁਸੀਂ ਜਿਹੜਾ ਪਾਣੀ ਪੀ ਰਹੇ ਹੋ ਉਸ ਦੇ ਨਾਲ ਵਿਟਾਮਿਨਸ ਵੀ ਤੁਹਾਡੇ ਅੰਦਰ ਜਾ ਰਹੇ ਨੇ। ਸੌਂਫ ਦਾ ਪਾਣੀ ਵੀ ਤੁਸੀਂ ਤਿਆਰ ਕਰਕੇ ਆਪਣੀ ਬੋਟਲ ਜੋ ਹੈ ਨਾਲ ਲੈ ਕੇ ਜਾ ਸਕਦੇ ਹੋ। ਆਫਿਸ ਜਾ ਰਹੇ ਹੋ ਜਾਂ ਕਿਤੇ ਵੀ ਜਾ ਰਹੇ ਹੋ ਤਾਂ ਥੋੜਾ ਥੋੜਾ ਹੀ ਦੇਰ ਬਾਅਦ ਇਹ ਪਾਣੀ ਤੁਸੀਂ ਪੀਂਦੇ ਰਹੋ। ਸੋ ਡੀਹਾਈਡਰੇਟ ਬਿਲਕੁਲ ਵੀ ਨਹੀਂ ਹੋਣਾ। ਚੰਗੀ ਮਾਤਰਾ ਵਿੱਚ ਪਾਣੀ ਪੀਓ। ਸਾਡੀ ਬਾਡੀ ਦਾ ਬਹੁਤ ਸਾਰਾ ਪਾਰਟ ਪਾਣੀ ਹੀ ਹੈ। ਸਾਡੇ ਦਿਮਾਗ ਨੂੰ ਸਹੀ ਵਰਕਿੰਗ ਦੇ ਲਈ ਪਾਣੀ ਦੀ ਬਹੁਤ ਚੰਗੀ ਮਾਤਰਾ ਦੀ ਜ਼ਰੂਰਤ ਹੁੰਦੀ ਹੈ। ਅੱਗੋਂ ਆਪਾਂ ਗੱਲ ਕਰੀਏ ਤਾਂ ਸਟ੍ਰੈਸ। ਅੱਜ ਕੱਲ ਹਰੇਕ ਨੂੰ ਸਟ੍ਰੈਸ ਬਹੁਤ ਜਲਦੀ ਔਰ ਬਹੁਤ ਜ਼ਿਆਦਾ ਹੋ ਜਾਂਦਾ ਹੈ। ਸਟ੍ਰੈਸ ਕਦੇ ਵੀ ਨਹੀਂ ਲੈਣਾ ਚਾਹੀਦਾ। ਸੋ ਇਹ ਮੈਂ ਅਗਰ ਗੱਲ ਕਵਾਂ ਕਿ ਸਟ੍ਰੈਸ ਨਹੀਂ ਲੈਣਾ ਚਾਹੀਦਾ, ਐਵੇਂ ਨਹੀਂ ਹੁੰਦਾ। ਜਿਨ੍ਹਾਂ ਨੂੰ ਕੋਈ ਟੈਨਸ਼ਨ ਹੁੰਦੀ ਹੈ, ਕੋਈ ਪ੍ਰੋਬਲਮ ਆ ਚੁੱਕੀ ਹੁੰਦੀ ਹੈ, ਉਹੀ ਸਮਝਦਾ ਹੈ ਕਿ ਪ੍ਰੋਬਲਮ ਹੈ, ਪਰ ਉਹਨੂੰ ਹੈਂਡਲ ਕਰਨਾ ਸਿੱਖਣਾ ਚਾਹੀਦਾ ਹੈ, ਬਜਾਏ ਕਿ ਅਸੀਂ ਸਟ੍ਰੈਸ ਲੈ ਲਈਏ। ਸਟ੍ਰੈਸ ਲੈਣ ਦੇ ਨਾਲ ਸਾਨੂੰ ਦਿਮਾਗੀ ਤੌਰ ਤੇ ਪਰੇਸ਼ਾਨੀ ਤਾਂ ਹੁੰਦੀ ਹੈ, ਲੇਕਿਨ ਅਸੀਂ ਜੋ ਹੈ ਫਿਜ਼ੀਕਲੀ ਵੀ ਸਾਨੂੰ ਢੇਰ ਸਾਰੀ ਪ੍ਰੋਬਲਮ ਇਸ ਦੇ ਨਾਲ ਬਾਡੀ ਵਿੱਚ ਦੇਖਣੀਆਂ ਪੈਂਦੀਆਂ ਨੇ। ਇਸ ਲਈ ਇੱਥੇ ਇਹ ਵੀ ਧਿਆਨ ਜ਼ਰੂਰ ਰੱਖਣਾ ਹੈ ਕਿ ਅਸੀਂ ਸਟ੍ਰੈਸ ਨਹੀਂ ਲੈਣਾ ਹੈ, ਕੂਲ ਮਾਈਂਡ ਰਹੋ। ਜਦੋਂ ਸਟ੍ਰੈਸ ਹੋਣ ਲੱਗੇ, ਥੋੜਾ ਟਹਿਲੋ, ਕੋਈ ਅੱਛਾ ਗਾਣਾ ਸੁਣ ਲਓ, ਆਪਣੇ ਮੂਡ ਨੂੰ ਠੀਕ ਕਰੋ, ਜਿਹਦੇ ਨਾਲ ਗੱਲ ਕਰਨਾ ਅੱਛਾ ਲੱਗਦਾ ਹੈ ਉਸ ਦੇ ਨਾਲ ਗੱਲ ਕਰੋ। ਤੁਸੀਂ ਸਾਰੇ ਜਾਣਦੇ ਹੀ ਹੋ ਕਿਉਂਕਿ ਹਲਕਾ ਫੁਲਕਾ ਸਟ੍ਰੈਸ ਅੱਜਕੱਲ ਸਭ ਨੂੰ ਹੀ ਫੇਸ ਕਰਨਾ ਹੀ ਪੈਂਦਾ ਹੈ। ਸੋ ਜਦ ਸਟ੍ਰੈਸ ਹੁੰਦਾ ਕਈ ਵਾਰ ਭੁੱਖ ਲੱਗਣੀ ਬੰਦ ਹੋ ਜਾਂਦੀ ਹੈ, ਡਾਈਜੈਸ਼ਨ ਵੀ ਵਿਗੜ ਜਾਂਦਾ ਹੈ। ਸੋ ਅਸੀਂ ਓਵਰਆਲ ਅਗਰ ਆਪਣੀ ਹੈਲਥ ਸਹੀ ਰੱਖਣਾ ਚਾਹੁੰਦੇ ਹਾਂ, ਬੁਢਾਪੇ ਤੋਂ ਦੂਰ ਰਹਿਣਾ ਚਾਹੁੰਦੇ ਹਾਂ, ਤਾਂ ਸਟ੍ਰੈਸ ਤੋਂ ਵੀ ਸਾਨੂੰ ਦੂਰ ਰਹਿਣਾ ਹੀ ਪਏਗਾ। ਲਾਸਟ ਆਪਾਂ ਗੱਲ ਕਰੀਏ ਤਾਂ ਜ਼ਰੂਰ ਐਕਸਰਸਾਈਜ਼ ਸਾਨੂੰ ਕਰਨੀ ਚਾਹੀਦੀ ਹੈ। ਮੈਂ ਇੱਥੇ ਇਹ ਵੀ ਨਹੀਂ ਹੁਣ ਕਹਿ ਰਹੀ ਕਿ ਜਿਮ ਜੁਆਇਨ ਕਰ ਲਓ, ਜਿਮ ਜਾ ਕੇ ਤੁਸੀਂ ਘੰਟੇ ਘੰਟੇ ਲਗਾ ਕੇ ਆਓ, ਕਿਉਂਕਿ ਅੱਜ ਕੱਲ ਇੰਨਾ ਟਾਈਮ ਕਈਆਂ ਕੋਲ ਨਹੀਂ ਵੀ ਹੁੰਦਾ। ਸੋ ਉਸ ਦੇ ਵਿੱਚ ਆਪਾਂ ਦੇਖੋ, ਐਕਸਰਸਾਈਜ਼ ਦਾ ਮਤਲਬ ਹੁੰਦਾ ਹੈ ਫਿਜ਼ੀਕਲ ਐਕਟੀਵਿਟੀ। ਉਹ ਭਾਵੇਂ ਤੁਹਾਡੀ ਮਾਰਨਿੰਗ ਵਾਕ ਹੈ, ਈਵਨਿੰਗ ਵਾਕ ਹੈ, ਜਾਂ ਤੁਸੀਂ ਯੋਗਾ ਕਰ ਰਹੇ ਹੋ, ਟਹਿਲ ਰਹੇ ਹੋ, ਮਤਲਬ ਸਾਨੂੰ ਆਪਣੀ ਫਿਜ਼ੀਕਲ ਐਕਟੀਵਿਟੀ ਰੱਖਣੀ ਹੀ ਪਏਗੀ, ਨਹੀਂ ਤਾਂ ਉਮਰ ਦੇ ਨਾਲ ਨਾਲ ਮੋਟਾਪਾ ਆ ਜਾਂਦਾ ਹੈ, ਉਸ ਤੋਂ ਬਾਅਦ ਜੋ ਹੈ ਬਲੱਡ ਸ਼ੂਗਰ ਵਧਣ ਲੱਗ ਜਾਂਦਾ ਹੈ, ਕੋਲੇਸਟ੍ਰੋਲ ਦੀ ਪ੍ਰੋਬਲਮ ਹੋ ਜਾਂਦੀ ਹੈ, ਉਸ ਤੋਂ ਬਾਅਦ ਹਾਰਟ ਦੀ ਪ੍ਰੋਬਲਮ ਹੋ ਜਾਂਦੀ ਹੈ। ਸਾਡੇ ਆਰਗਨ ਸਾਰੇ ਫਿਟ ਤਾਂ ਹੀ ਰਹਿਣਗੇ ਜੇਕਰ ਅਸੀਂ ਆਪਣੀ ਫਿਜ਼ੀਕਲ ਐਕਟੀਵਿਟੀ ਵੀ ਵਧੀਆ ਰੱਖਦੇ ਹਾਂ। ਸੋ ਇਹਨਾਂ ਸਾਰੀਆਂ ਆਦਤਾਂ ਨੂੰ ਤੁਸੀਂ ਜ਼ਰੂਰ ਅਪਣਾਓ। ਦੇਖੋ, ਬਹੁਤ ਕੋਈ ਐਵੇਂ ਨਹੀਂ ਹੈ ਕਿ ਤੁਹਾਨੂੰ ਬਹੁਤ ਪੈਸੇ ਖਰਚਣੇ ਪੈਣੇ ਇਹਨਾਂ ਚੀਜ਼ਾਂ ਦੇ ਲਈ ਜਾਂ ਬਹੁਤ ਇੱਕ ਅਲੱਗ ਤੋਂ ਟਾਈਮ ਕੱਢਣਾ ਪਏਗਾ। ਤੁਹਾਡਾ ਰੂਟੀਨ ਹੈ, ਸੈੱਟ ਕਰ ਲਓ ਇਸ ਰੂਟੀਨ ਨੂੰ, ਹੌਲੀ ਹੌਲੀ ਆਦਤ ਪੈ ਜਾਏਗੀ। ਸ਼ੁਰੂ ਸ਼ੁਰੂ ਕਈ ਵਾਰ ਨਹੀਂ ਵੀ ਧਿਆਨ ਰਹਿੰਦਾ, ਪਰ ਇਹਨਾਂ ਗੱਲਾਂ ਨੂੰ ਅਗਰ ਤੁਸੀਂ ਅਪਣਾ ਲੋਗੇ ਤਾਂ ਤੁਸੀਂ ਉਮਰ ਤੋਂ ਪਹਿਲਾਂ ਬੁੱਢੇ ਤਾਂ ਘੱਟੋ ਘੱਟ ਨਹੀਂ ਹੋਗੇ, ਆਪਣਾ ਹੈਲਦੀ ਤੰਦਰੁਸਤ ਜੀਵਨ ਤੁਸੀਂ ਜ਼ਰੂਰ ਬਿਤਾਓਗੇ ਔਰ ਖੁਦ ਨੂੰ ਯੰਗ ਵੀ ਫੀਲ ਕਰੋਗੇ, ਹੈਲਦੀ ਵੀ ਫੀਲ ਕਰੋਗੇ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਹੋਰਾਂ ਨਾਲ ਵੀ ਇਹ ਵੀਡੀਓ ਸ਼ੇਅਰ ਤਾਂ ਕਰਨੀ ਹੈ ਤਾਂ ਕਿ ਸਾਰੇ ਹੀ ਹੈਲਦੀ ਰਹਿਣ, ਇਹਨਾਂ ਆਦਤਾਂ ਨੂੰ ਅਪਣਾਉਣ ਤੇ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਉਹਨਾਂ ਸਭ ਆਦਤਾਂ ਨੂੰ ਛੱਡ ਦੇਣ, ਸਹੀ ਆਦਤਾਂ ਕਰ ਲੈਣ, ਆਪਣੀਆਂ ਜਿਹੜੀਆਂ ਵਿਗੜੀਆਂ ਆਦਤਾਂ ਉਹਨਾਂ ਨੂੰ ਸੁਧਾਰ ਲਿਆ ਜਾਏ, ਚੰਗੀਆਂ ਆਦਤਾਂ ਵੱਲ ਅਸੀਂ ਸਾਰੇ ਰਲ ਕੇ ਅੱਗੇ ਵਧੀਏ। ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਆਪਣੇ ਸੁਝਾਅ ਮੇਰੇ ਨਾਲ ਸਾਂਝੇ ਕਰਨਾ। ਪੇਜ ਨੂੰ ਹਾਲ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।